ਦੂਸਰਾ ਇਤਿਹਾਸ ਉਸ ਦੇ ਤੇਤੀ ਅਧਿਆਇ ਦੀ ਬਾਰ੍ਹਵੀਂ ਆਇਤ ਤੋਂ ਸੋਲਾਂ ਆਇਤ ਤੱਕ ਸਾਰੇ ਮਿਲ ਕੇ ਪੜਾਂਗੇ। ਤਦ ਉਹ ਮੁਸ਼ਕਿਲ 'ਚ ਪੈ ਕੇ ਆਪਣੇ ਪਰਮੇਸ਼ਵਰ ਨੂੰ ਮਨਾਉਣ ਲੱਗਾ ਅਤੇ ਆਪਣੇ ਪੁਰਖਿਆਂ ਦੇ ਪਰਮੇਸ਼ਵਰ ਦੇ ਸਾਹਮਣੇ ਬਹੁਤ ਹੀ ਦੀਨ ਹੋਇਆ ਅਤੇ ਉਹਦੇ ਅੱਗੇ ਪ੍ਰਾਰਥਨਾ ਕੀਤੀ ਅਤੇ ਉਸ ਤੋਂ ਖੁਸ਼ ਹੋ ਕੇ ਉਹਦੀ ਬੇਨਤੀ ਸੁਣੀ ਅਤੇ ਉਸ ਨੂੰ ਯਰੂਸ਼ਲਮ 'ਚ ਪਹੁੰਚਾ ਕੇ ਉਹਦਾ ਰਾਜ ਵਾਪਸ ਕਰ ਦਿੱਤਾ। ਤਦ ਮਨੱਸ਼ੇ ਇਹ ਜਾਣ ਗਿਆ ਕਿ ਯਹੋਵਾ ਹੀ ਪਰਮੇਸ਼ਵਰ ਹੈ। ਅਤੇ ਫਿਰ ਉਸਨੇ ਦਾਊਦਪੁਰ ਤੋਂ ਬਾਹਰ ਗਿਹੋਨ ਦੇ ਪੱਛਮ ਦੇ ਵੱਲ ਨਾਲੇ ਦੇ ਮਛਲੀ ਫਾਟਕ ਦੇ ਕੋਲ ਇੱਕ ਸ਼ਹਿਰ ਪਨਾਹ ਬਣਵਾਈ। ਫਿਰ ਓਪੇਲ ਨੂੰ ਘੇਰ ਕੇ ਬਹੁਤ ਉੱਚਾ ਕਰ ਦਿੱਤਾ ਅਤੇ ਯਹੂਦਾ ਦੇ ਗੜ੍ਹ ਵਾਲੇ ਨਗਰਾਂ 'ਚ ਸੈਨਾਪਤੀ ਠਹਿਰਾ ਤੇ। ਫਿਰ ਉਸਨੇ ਪਰਾਏ ਦੇਵਤਿਆਂ ਨੂੰ ਅਤੇ ਯਹੋਵਾ ਦੇ ਭਵਨ ਦੀਆਂ ਮੂਰਤਾਂ ਨੂੰ ਅਤੇ ਜਿੰਨੀਆਂ ਵੇਦੀਆਂ ਉਸਨੇ ਯਹੋਵਾ ਦੇ ਪਹਾੜ ਦੇ ਉੱਪਰ ਅਤੇ ਯਰੂਸ਼ਲਮ 'ਚ ਬਣਵਾਈਆਂ ਸੀ, ਉਹਨਾਂ ਸਭ ਨੂੰ ਦੂਰ ਕਰਕੇ ਨਗਰ ਤੋਂ ਬਾਹਰ ਸੁਟਵਾ ਦਿੱਤੀਆਂ ਸੀ। ਤਦ ਉਸਨੇ ਯਹੋਵਾ ਦੀ ਵੇਦੀ ਦੀ ਮੁਰੰਮਤ ਕਰਵਾਈ ਅਤੇ ਉਸ ਤੇ ਮੇਲ ਬਲੀ ਅਤੇ ਧੰਨਵਾਦ ਦੀ ਬਲੀ ਚੜਾਉਣ ਲੱਗਾ ਅਤੇ ਯਹੂਦੀਆਂ ਨੂੰ ਇਜ਼ਰਾਈਲ ਦੇ ਪਰਮੇਸ਼ਵਰ ਯਹੋਵਾ ਦੀ ਉਪਾਸਨਾ ਕਰਨ ਦੀ ਆਗਿਆ ਵੀ ਦਿੱਤੀ। ਪਿਆਰਿਓ, ਮਨੱਸ਼ੇ ਹਿਜ਼ਕੀਯਾਹ ਦਾ ਪੁੱਤਰ ਸੀ। ਹਿਜ਼ਕੀਯਾਹ ਬਹੁਤ ਹੀ ਆਤਮਿਕ ਵਿਅਕਤੀ ਸੀ। ਉਹਦੇ ਮਰਨ ਤੋਂ ਬਾਅਦ ਮਨੱਸ਼ੇ ਬਹੁਤ ਹੀ ਛੋਟੀ ਉਮਰ ਦੇ ਵਿੱਚ ਰਾਜੇ ਦੇ ਰੂਪ 'ਚ ਸਿੰਘਾਸਨ ਤੇ ਬੈਠ ਗਿਆ। ਯਹੂਦਾ ਦੇ ਦੇਸ਼ 'ਚ ਜਿੰਨੇ ਵੀ ਰਾਜਿਆਂ ਨੇ ਰਾਜ ਕੀਤਾ, ਉਹਨਾਂ ਨਾਲੋਂ ਲੰਬੇ ਸਮੇਂ ਤੱਕ, ਯਾਨੀ ਪਚਵੰਜਾ ਸਾਲਾਂ ਤੱਕ।
ਉਸ ਦੇਸ਼ ਤੇ ਉਸ ਰਾਜ ਤੇ ਰਾਜ ਕੀਤਾ। ਪਰਮੇਸ਼ਵਰ ਨੇ ਕਦੇ ਵੀ ਕਿਸੇ ਨੂੰ ਅਜਿਹਾ ਲੰਬਾ ਸਮਾਂ ਕਿਸੇ ਨੂੰ ਦਿੱਤਾ ਨਹੀਂ ਸੀ। ਮਨਸ਼ੇ ਨੂੰ ਦਿੱਤੇ ਗਏ ਮੌਕੇ ਨੂੰ ਉਹ ਸਹੀ ਢੰਗ ਨਾਲ ਸਾਂਭ ਨਾ ਸਕਿਆ। ਪਰਮੇਸ਼ਵਰ ਨੇ ਜੋ ਉਸ ਨੂੰ ਅਧਿਕਾਰ ਦਿੱਤਾ ਸੀ, ਪਰਮੇਸ਼ਵਰ ਨੇ ਜੋ ਉਹਦੇ ਪਿਤਾ ਨੂੰ ਦੱਸਿਆ ਸੀ, ਉਹ ਉਸਨੇ ਆਤਮਿਕ ਗੱਲਾਂ ਨਾ ਸਿੱਖੀਆਂ। ਪਰਮੇਸ਼ਵਰ ਨੇ ਉਸ ਨੂੰ ਜੋ ਮੌਕਾ ਦਿੱਤਾ, ਪਰਮੇਸ਼ਵਰ ਨੇ ਉਸ ਨੂੰ ਜੋ ਅਧਿਕਾਰ ਦਿੱਤਾ, ਮਨਸ਼ੇ ਉਸ ਦਾ ਇਸਤੇਮਾਲ ਗਲਤ ਕਰਦਾ ਰਿਹਾ। ਆਪਣੇ ਅਧਿਕਾਰ ਦੇ ਕਾਰਨ ਅਤੇ ਆਪਣੇ ਅਹੁਦੇ ਦੇ ਕਾਰਨ ਅਤੇ ਆਪਣੀ ਧਨ ਦੌਲਤ ਹੋਣ ਦੇ ਕਰਕੇ ਉਸਨੇ ਮਨਮਰਜ਼ੀਆਂ ਕੀਤੀਆਂ। ਪਰਮੇਸ਼ਵਰ ਦੇ ਡਰ ਭੈ ਤੋਂ ਬਿਨਾਂ ਜੋ ਵੀ ਕਰ ਰਿਹਾ ਹਾਂ ਉਹ ਚੱਲ ਜਾਏਗਾ, ਕੋਈ ਵੀ ਬੋਲਣ ਵਾਲਾ ਨਹੀਂ ਹੈ, ਇਹ ਸੋਚ ਕੇ ਜਦੋਂ ਮਨਮਰਜ਼ੀਆਂ ਕਰ ਰਿਹਾ ਸੀ, ਪਰਮੇਸ਼ਵਰ ਨੇ ਆਪਣੇ ਨਬੀਆਂ ਨੂੰ ਭੇਜ ਕੇ ਆਖਿਆ, ਤੂੰ ਜੋ ਕਰ ਰਿਹਾ ਉਹ ਗਲਤ ਹੈ, ਜੋ ਮਨਮਰਜ਼ੀਆਂ ਕਰ ਰਿਹਾ ਹੈ ਮੈਂ ਤੈਨੂੰ ਸਜ਼ਾ ਦੇਣ ਜਾ ਰਿਹਾ। ਤੂੰ ਆਪ ਹੀ ਨਹੀਂ, ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਵੀ ਤੂੰ ਹੀ ਵਿਗਾੜਿਆ। ਤੂੰ ਆਪ ਹੀ ਬਰਬਾਦ ਨਹੀਂ ਹੋਇਆ, ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਵੀ ਬਰਬਾਦ ਕਰ ਦਿੱਤਾ। ਤੈਨੂੰ ਜੋ ਅਧਿਕਾਰ ਦਿੱਤਾ, ਅਹੁਦਾ ਦਿੱਤਾ, ਉਹਦਾ ਤੂੰ ਗਲਤ ਇਸਤੇਮਾਲ ਕਰ ਰਿਹਾ ਹੈ। ਮੈਂ ਤੈਨੂੰ ਸਜ਼ਾ ਦੇਣ ਜਾ ਰਿਹਾ ਹਾਂ। ਇਸ ਤਰ੍ਹਾਂ ਪਰਮੇਸ਼ਵਰ ਨੇ ਮਨੁੱਖ ਨੂੰ ਸਾਫ਼-ਸਾਫ਼ ਚੇਤਾਵਨੀਆਂ ਦੇਣ ਤੇ ਵੀ ਮਨੁੱਖ ਦੀ ਦੁਸ਼ਟਤਾ ਅਤੇ ਉਹਦੇ ਬੁਰੇ ਸੁਭਾਅ ਦੇ ਕਾਰਨ ਬਿਲਕੁਲ ਵੀ ਉਸਨੇ ਪਰਮੇਸ਼ਵਰ ਦੀਆਂ ਚੇਤਾਵਨੀਆਂ ਤੇ ਧਿਆਨ ਨਾ ਲਾਇਆ, ਪਰਵਾਹ ਨਹੀਂ ਕੀਤੀ। ਪਰਮੇਸ਼ਵਰ ਕੀ ਕਰਨਗੇ ਮੈਂ ਵੇਖ ਲਾਂਗਾ। ਇਸ ਤਰ੍ਹਾਂ ਦੀ ਮੂਰਖਤਾ ਦੇ ਨਾਲ ਪਰਮੇਸ਼ਵਰ ਕੀ ਕਰਨਗੇ ਮੈਂ ਵੇਖ ਲਾਂਗਾ, ਐਸੀ ਸੋਚ ਨਾਲ ਜਦ ਜੀ ਰਿਹਾ ਸੀ ਤਾਂ ਸੁਣੋ, ਪਰਮੇਸ਼ਵਰ ਨੇ ਜੋ ਕਿਹਾ ਸੀ ਮੈਂ ਕਰਾਂਗਾ ਉਹ ਕੀਤਾ। ਕੀ ਕੀਤਾ? ਦੁਸ਼ਮਣਾਂ ਨੂੰ ਲੈ ਆਂਦਾ। ਹੁਣ ਮੇਰਾ ਕੋਈ ਸਾਹਮਣਾ ਨਹੀਂ ਕਰ ਸਕਦਾ, ਮੇਰੇ ਸਾਹਮਣੇ ਕੋਈ ਖੜਾ ਨਹੀਂ ਰਹਿ ਸਕਦਾ। ਐਸੇ ਸੋਚਣ ਵਾਲੇ ਮਨੁੱਖ ਦੇ ਉੱਪਰ ਦੁਸ਼ਮਣ ਅਚਾਨਕ ਆ ਗਏ। ਆਏ ਹੀ ਨਹੀਂ, ਉਸ ਦੇਸ਼ ਤੇ ਹਮਲਾ ਕਰ ਦਿੱਤਾ। ਮੇਰੇ ਪੋਸਟਰ ਨੂੰ, ਮੇਰੀ ਪੋਜੀਸ਼ਨ ਨੂੰ ਕੋਈ ਹਿਲਾ ਨਹੀਂ ਸਕਦਾ, ਮੈਨੂੰ ਇਸ ਜਗ੍ਹਾ ਤੋਂ ਕੋਈ ਵੀ ਹਟਾ ਨਹੀਂ ਸਕਦਾ, ਇਹ ਮੇਰੀ ਪੱਕੀ ਜਗ੍ਹਾ ਹੈ। ਇਸ ਤਰ੍ਹਾਂ ਸੋਚਣ ਵਾਲਾ ਮਨੁੱਖ ਉਸ ਸਿੰਘਾਸਨ ਦੇ ਉੱਪਰੋਂ ਹੀ ਜੰਜੀਰਾਂ ਦੇ ਨਾਲ ਜਕੜਿਆ ਗਿਆ, ਘੜੀਸ ਕੇ ਲਿਆਂਦਾ ਗਿਆ, ਬਾਬਲ ਦੇਸ਼ ਚ ਲਿਜਾਇਆ ਗਿਆ। ਉਸਨੇ ਜੋ ਸੋਚਿਆ ਉਹ ਨਹੀਂ ਹੋਇਆ। ਪਿਆਰਿਓ, ਪਰਮੇਸ਼ਵਰ ਨੇ ਕਿਹਾ ਜੋ ਮੈਂ ਕਰਾਂਗਾ ਉਹ ਹੀ ਕੀਤਾ। ਮੇਰੇ ਭੈਣੋ ਤੇ ਭਰਾਵੋ, ਤੁਸੀਂ ਜੋ ਆਪਣੇ ਬਾਰੇ ਸੋਚ ਰਹੇ ਹੋ, ਆਪਣੇ ਕਾਰੋਬਾਰ ਦੇ ਬਾਰੇ ਸੋਚ ਰਹੇ ਹੋ, ਆਪਣੀ ਨੌਕਰੀ ਦੇ ਬਾਰੇ ਸੋਚ ਰਹੇ ਹੋ, ਤਾਂ ਜੇ ਤੁਸੀਂ ਆਪਣੇ ਪੈਸਿਆਂ ਦਾ ਸਹਾਰਾ ਲੈ ਕੇ, ਆਪਣੇ ਬੈਂਕ ਬੈਲੈਂਸ ਦਾ ਸਹਾਰਾ ਲੈ ਕੇ, ਆਪਣੇ ਅਹੁਦੇ ਦਾ ਸਹਾਰਾ ਲੈ ਕੇ, ਆਪਣੇ ਧਨ ਦਾ ਸਹਾਰਾ ਲੈ ਰਹੇ ਹੋ, ਤਾਂ ਜੋ ਵੀ ਤੁਸੀਂ ਕਰਨ ਦੇ ਲਈ ਸੋਚ ਰਹੇ ਹੋ ਉਹ ਪੂਰਾ ਨਹੀਂ ਹੋਵੇਗਾ। ਤੁਹਾਨੂੰ ਵੇਖ ਕੇ ਪਰਮੇਸ਼ਵਰ ਜੋ ਕਹਿ ਰਹੇ ਆ ਉਹੀ ਪੂਰਾ ਕਰਨਗੇ। ਇਸ ਗੱਲ ਨੂੰ ਯਾਦ ਰੱਖੋ, ਪ੍ਰਭੂ ਦੇ ਵਿੱਚ ਬੇਨਤੀ ਕਰਦਾ ਹਾਂ। ਹੁਣ ਮੈਨੂੰ ਕੋਈ ਡਰ ਨਹੀਂ, ਹੁਣ ਮੈਨੂੰ ਕੋਈ ਛੂ ਨਹੀਂ ਸਕਦਾ। ਇਸ ਤਰ੍ਹਾਂ ਮਨੁੱਖ ਨੇ ਸੋਚਿਆ, ਲੇਕਿਨ ਪਰਮੇਸ਼ਵਰ ਨੇ ਕਿਹਾ ਮੈਂ ਸਜ਼ਾ ਦੇਣ ਜਾ ਰਿਹਾ ਹਾਂ।
ਤੇਰਾ ਕਿਸੇ ਨੂੰ ਪਤਾ ਵੀ ਨਹੀਂ ਚੱਲੇਗਾ। ਤੇਰੀ ਪੋਸਟ ਤੋਂ ਅਤੇ ਤੇਰੇ ਅਹੁਦੇ ਤੋਂ ਮੈਂ ਥੱਲੇ ਸੁੱਟਣ ਜਾ ਰਿਹਾ ਹਾਂ। ਪਰਮੇਸ਼ਵਰ ਨੇ ਜੋ ਕਿਹਾ ਉਹੀ ਕੀਤਾ। ਮਨੱਸ਼ੇ ਨੇ ਜੋ ਸੋਚਿਆ ਉਹਦੇ ਚੋਂ ਕੁਝ ਨਾ ਹੋਇਆ। ਤੁਸੀਂ ਜੋ ਸੋਚ ਰਹੇ ਹੋ ਉਹ ਨਹੀਂ ਹੋਏਗਾ। ਪਰਮੇਸ਼ਵਰ ਜੋ ਕਹਿ ਰਹੇ ਆ, ਜੋ ਕਹਿਣਗੇ ਉਹੀ ਹੋਏਗਾ। ਅੱਜ ਤੁਸੀਂ ਜਿਹਦੇ ਕਾਰਨ ਘਮੰਡ ਕਰ ਰਹੇ ਹੋ, ਜਿਹਦਾ ਤੁਸੀਂ ਹੰਕਾਰ ਕਰ ਰਹੇ ਹੋ ਅਤੇ ਜਿਹਦਾ ਤੁਸੀਂ ਸਹਾਰਾ ਲੈ ਕੇ ਲਾਪਰਵਾਹ ਹੋ ਕੇ ਜੀ ਰਹੇ ਹੋ, ਉਸ ਨੂੰ ਇੱਕ ਸਕਿੰਟ ਵਿੱਚ ਹੀ ਪਰਮੇਸ਼ਵਰ ਤੁਹਾਡੇ ਤੋਂ ਖੋਹ ਸਕਦੇ ਆ, ਕਿਉਂਕਿ ਉਹਨਾਂ ਨੇ ਹੀ ਦਿੱਤਾ। ਜੇ ਅੱਜ ਤੁਸੀਂ ਤੰਦਰੁਸਤ ਹੋ, ਪਰਮੇਸ਼ਵਰ ਨੇ ਦਿੱਤੀ ਆ। ਜੇ ਤੁਸੀਂ ਚੰਗੇ ਹੋ, ਪਰਮੇਸ਼ਵਰ ਨੇ ਕੀਤਾ ਹੈ। ਜੇ ਤੁਹਾਡੇ ਕੋਲ ਦੌਲਤ ਹੈ, ਪਰਮੇਸ਼ਵਰ ਨੇ ਦਿੱਤੀ ਆ। ਦੂਜੇ ਨਾਲੋਂ ਜ਼ਿਆਦਾ ਅਧਿਕਾਰ ਤੁਹਾਡੇ ਕੋਲ ਹੈ, ਪਰਮੇਸ਼ਵਰ ਨੇ ਦਿੱਤਾ ਹੈ। ਅੱਜ ਤੁਹਾਡੇ ਕੋਲ ਜੇ ਬਹੁਤ ਸਾਰਾ ਪੈਸਾ ਹੈ, ਪਰਮੇਸ਼ਵਰ ਨੇ ਦਿੱਤਾ। ਆਪਣੇ ਪੈਸੇ ਨੂੰ, ਆਪਣੇ ਅਹੁਦੇ ਨੂੰ, ਆਪਣੇ ਸੋਹਣੇਪਨ ਨੂੰ, ਆਪਣੇ ਅਧਿਕਾਰ ਨੂੰ, ਆਪਣੇ ਕੁਝ ਵੀ ਨੂੰ ਜੇ ਮੁੱਖ ਰੱਖ ਕੇ ਪਰਮੇਸ਼ਵਰ ਤੋਂ ਦੂਰ ਹੋ ਰਹੇ ਹੋ, ਤੁਹਾਡੇ ਲਈ ਖਤਰਾ ਹੈ। ਮਨਸ਼ੇ ਖਤਰੇ 'ਚ ਪੈ ਗਿਆ। ਕੈਸੇ ਖਤਰੇ 'ਚ ਪੈ ਗਿਆ ਜਾਣਦੇ ਹੋ? ਆਪਣੇ ਰਾਜ ਨੂੰ ਗਵਾ ਲਿਆ, ਰਾਜੇ ਦੇ ਅਹੁਦੇ ਨੂੰ ਉਸਨੇ ਗਵਾ ਲਿਆ ਅਤੇ ਮੌਕਾ ਉਸ ਤੋਂ ਚਲਾ ਗਿਆ। ਆਪਣੇ ਸੋਹਣੇਪਨ ਨੂੰ ਗਵਾ ਲਿਆ, ਆਪਣੀ ਸਿਹਤ ਨੂੰ ਗਵਾ ਲਿਆ, ਇਕੱਲਾ ਹੋ ਗਿਆ, ਬਿਲਕੁਲ ਅਨਾਥ ਹੋ ਗਿਆ, ਬੁਰੇ ਹਾਲਾਤਾਂ 'ਚ ਚਲਾ ਗਿਆ। ਉਹ ਕਿੱਥੇ ਚਲਾ ਗਿਆ ਜਾਣਦੇ ਹੋ? ਹਨੇਰੇ ਨਾਲ ਭਰੇ ਅੰਧਕਾਰ 'ਚ। ਉਸਨੇ ਸੋਚਿਆ ਸੀ ਇਸ ਤੋਂ ਪਹਿਲਾਂ ਮੇਰਾ ਕੋਈ ਕੁਝ ਨਹੀਂ ਕਰੇਗਾ। ਇਸ ਤਰ੍ਹਾਂ ਸੋਚਣ ਵਾਲਾ ਹੁਣ ਛੋਟੀ ਕੋਠੜੀ 'ਚ ਜੇਲ੍ਹ ਦੇ ਵਿੱਚ ਸਲਾਖਾਂ ਨੂੰ ਗਿਣ ਰਿਹਾ ਸੀ। ਉਹ ਕੱਲ੍ਹ ਤੱਕ ਤਾਂ ਰਾਜਾ ਸੀ, ਪਰ ਅੱਜ ਸਭ ਕੁਝ ਖਤਮ ਹੋ ਗਿਆ। ਭੈਣੋ ਤੇ ਭਰਾਵੋ, ਸਾਡੇ ਚੋਂ ਕੋਈ ਵੀ ਜੇ ਪਰਮੇਸ਼ਵਰ ਦੀ ਇੱਛਾ ਦੇ ਵਿਰੁੱਧ ਚੱਲ ਕੇ ਸੋਚ ਰਹੇ ਹੋ ਕੁਝ ਨਹੀਂ ਹੋਵੇਗਾ, ਪਰਮੇਸ਼ਵਰ ਚੇਤਾਵਨੀ ਦੇ ਰਿਹਾ, ਆਪਣੇ ਜੀਵਨ ਨੂੰ ਸੁਧਾਰ ਲਓ, ਆਪਣੇ ਜੀਵਨ ਨੂੰ ਸਹੀ ਕਰ ਲਓ, ਗੱਲਾਂ ਨੂੰ ਸਹੀ ਕਰ ਲਓ, ਆਪਣੇ ਵਿਛੌਣੇ ਨੂੰ ਪਵਿੱਤਰ ਕਰੋ, ਆਪਣੇ ਜੀਵਨ ਨੂੰ ਪਵਿੱਤਰ ਕਰੋ, ਕਿਉਂਕਿ ਤੁਹਾਡਾ ਜੀਵਨ ਠੀਕ ਨਹੀਂ ਆ। ਬੁਰਾ ਜੀਵਨ ਜੀ ਰਹੇ ਹੋ ਅਤੇ ਮੈਂ ਤੁਹਾਨੂੰ ਸਜ਼ਾ ਦੇਣ ਜਾ ਰਿਹਾ ਹਾਂ। ਪਰਮੇਸ਼ਵਰ ਜੇ ਤੁਹਾਨੂੰ ਚੇਤਾਵਨੀ ਦੇ ਰਿਹਾ ਹੈ ਤਾਂ ਸੁਣੋ, ਉਹਨਾਂ ਦੀ ਚੇਤਾਵਨੀ ਨੂੰ ਸਮਝੋ। ਨਾ ਸੁਣਨ ਤੇ ਕੀ ਹੋਏਗਾ? ਸਭ ਉਥਲ-ਪੁਥਲ ਹੋ ਜਾਏਗਾ। ਤੁਹਾਡੀ ਜ਼ਿੰਦਗੀ ਉਥਲ-ਪੁਥਲ ਹੋਏਗੀ, ਤੁਹਾਡੀ ਨੌਕਰੀ ਉਥਲ-ਪੁਥਲ ਹੋਏਗੀ, ਤੁਸੀਂ ਜੋ ਆਸਾ ਦਾ ਮਹਿਲ ਬਣਾਇਆ ਹੈ ਉਹ ਟੁੱਟ ਜਾਵੇਗਾ। ਤੁਹਾਨੂੰ ਦਿੱਤਾ ਗਿਆ ਕਾਰੋਬਾਰ, ਉਸ ਤੋਂ ਮਿਲਣ ਵਾਲੀ ਆਮਦਨੀ ਅਤੇ ਉਹਦਾ ਫਾਇਦਾ ਨਾਸ਼ ਹੋ ਜਾਏਗਾ। ਉਹ ਦਿਨ ਆਉਣ ਤੋਂ ਪਹਿਲਾਂ ਆਪਣੀ ਗਲਤੀ ਨੂੰ ਸੁਧਾਰ ਲਓ। ਮੈਂ ਬੇਨਤੀ ਕਰ ਰਿਹਾ ਹਾਂ, ਹੁਣ ਮੇਰਾ ਕੋਈ ਕੁਝ ਨਹੀਂ ਕਰ ਸਕਦਾ। ਐਸੀ ਸੋਚ ਰੱਖਣ ਵਾਲੇ ਮਨਸ਼ੇ ਦਾ ਅਧਿਕਾਰ ਖੋਹ ਲਿਆ ਗਿਆ। ਉਹ ਪਹਿਲਾਂ ਰਾਜਾ ਸੀ ਅਤੇ ਹੁਣ ਕੈਦੀ ਬਣ ਗਿਆ। ਜਿਵੇਂ ਹੀ ਮਨਸ਼ੇ ਕੈਦੀ ਦੇ ਰੂਪ 'ਚ ਜੰਜੀਰਾਂ ਦੇ ਵਿੱਚ ਜਕੜ ਦਿੱਤਾ ਗਿਆ, ਤਾਂ ਉਸ ਵੇਲੇ ਉਸ ਨੂੰ ਪਰਮੇਸ਼ਵਰ ਯਾਦ ਆਇਆ। ਉਸ ਨੂੰ ਯਾਦ ਆਈਆਂ ਪਿਤਾ ਦੀਆਂ ਕੀਤੀਆਂ ਗਈਆਂ ਪ੍ਰਾਰਥਨਾਵਾਂ। ਤਦ ਉਸ ਨੂੰ ਸਮਝ ਆਈ ਪਿਤਾ ਦੀ ਸਿਖਾਈ ਗਈ ਆਤਮਿਕਤਾ। ਮੇਰਾ ਪਿਤਾ ਬੜਾ ਪ੍ਰਾਰਥਨਾ ਕਰਨ ਵਾਲਾ ਸੀ। ਮੇਰੇ ਪਿਤਾ ਨੇ ਜਦੋਂ ਪ੍ਰਾਰਥਨਾ ਕੀਤੀ ਤਾਂ ਪਰਮੇਸ਼ਵਰ ਨੇ ਦੁਸ਼ਮਣ ਦਾ ਨਾਮੋ ਨਿਸ਼ਾਨ ਹੀ ਮਿਟਾ ਦਿੱਤਾ। ਜਦ ਮੇਰੇ ਪਿਤਾ ਨੇ ਪ੍ਰਾਰਥਨਾ ਕੀਤੀ, ਜਦੋਂ ਭਿਆਨਕ ਬਿਮਾਰੀ ਦੇ ਵਿੱਚ ਦੁੱਖ ਚੱਲ ਰਹੇ ਸੀ, ਤਾਂ ਪਰਮੇਸ਼ਵਰ ਨੇ ਚੰਗਾ ਕੀਤਾ। ਪ੍ਰਾਰਥਨਾ ਦਾ ਉੱਤਰ ਦੇਣ ਵਾਲਾ ਪਰਮੇਸ਼ਵਰ ਹੈ, ਦੇਸ਼ ਨੂੰ ਬਚਾਉਣ ਵਾਲਾ ਪਰਮੇਸ਼ਵਰ ਹੈ, ਬਿਮਾਰੀਆਂ ਤੋਂ ਚੰਗਾ ਕਰਨ ਵਾਲਾ ਪਰਮੇਸ਼ਵਰ ਹੈ। ਕਿੰਨਾ ਵੀ ਵੱਡਾ ਖਤਰਾ ਆਇਆ ਹੋਵੇ, ਪ੍ਰਾਰਥਨਾ ਕਰਨ ਤੇ ਸ਼ਾਂਤੀ ਦੇਣ ਵਾਲਾ ਪਰਮੇਸ਼ਵਰ ਹੈ। ਐਸੇ ਪਰਮੇਸ਼ਵਰ ਨੂੰ ਮੈਂ ਭੁੱਲ ਕੇ ਆਪਣੀ ਮਨਮਰਜ਼ੀ ਕਰਕੇ ਹੀ ਕੱਲ ਤੱਕ ਰਾਜੇ ਦੇ ਰੂਪ 'ਚ ਮੈਂ ਰਾਜ ਕੀਤਾ, ਲੇਕਿਨ ਅੱਜ ਇਹਨਾਂ ਹਾਲਾਤਾਂ 'ਚ ਪਹੁੰਚ ਗਿਆ ਹਾਂ ਜੇਲ੍ਹ ਦੇ ਵਿੱਚ। ਇੱਕ ਚੰਗੀ ਗੱਲ ਆ, ਆਓ ਉਸ ਨੂੰ ਪੜ੍ਹੀਏ। ਬਾਰ੍ਹਵਾਂ ਵਚਨ, ਤਦ ਉਸਨੇ ਮੁਸ਼ਕਿਲ 'ਚ ਪੈ ਕੇ ਉਸ ਸਮੇਂ ਆਪਣੇ ਪਰਮੇਸ਼ਵਰ ਯਹੋਵਾ ਨੂੰ ਮਨਾਉਣਾ ਸ਼ੁਰੂ ਕੀਤਾ। ਬਦਲਾਵ ਆ ਗਿਆ। ਦੁਸ਼ਟ ਦੇ ਜੀਵਨ 'ਚ ਬਦਲਾਵ ਆ ਗਿਆ। ਕਿੰਨੀਆਂ ਵੀ ਚੇਤਾਵਨੀਆਂ ਦੇਣ ਤੇ, ਧਮਕੀਆਂ ਦੇਣ ਤੇ, ਅਤੇ ਹੁਣ ਉਸ ਦੁਸ਼ਟ ਦੇ ਜੀਵਨ ਦੇ ਵਿੱਚ ਬਦਲਾਵ ਆ ਗਿਆ। ਬਦਲਾਵ ਕਿਵੇਂ ਆਇਆ? ਤਿੰਨ ਵਿਸ਼ੇ। ਪਹਿਲਾ ਮੁਸ਼ਕਲ, ਦੂਸਰਾ ਜੰਜੀਰਾਂ, ਤੀਸਰਾ ਹੰਝੂ। ਪਹਿਲਾ ਮੁਸ਼ਕਲ, ਜਦ ਉਹ ਰਾਜਾ ਸੀ ਅਤੇ ਉਸ ਦਾ ਅਧਿਕਾਰ ਚੱਲਦਾ ਸੀ, ਉਹਦਾ ਕੋਈ ਕੁਝ ਨਹੀਂ ਕਰ ਸਕਦਾ। ਜਦ ਸੋਚਿਆ ਉਸਨੇ ਪਰਮੇਸ਼ਵਰ ਨੂੰ ਛੱਡਤਾ, ਜਿਹਦਾ ਸਹਾਰਾ ਲੈ ਕੇ ਉਸਨੇ ਪਰਮੇਸ਼ਵਰ ਤੇ ਧਿਆਨ ਨਾ ਦਿੱਤਾ, ਪਰਮੇਸ਼ਵਰ ਦੀ ਪਰਵਾਹ ਨਹੀਂ ਕੀਤੀ, ਅਤੇ ਪਰਮੇਸ਼ਵਰ ਨੇ ਉਸੇ ਚੀਜ਼ ਨੂੰ ਉਸ ਤੋਂ ਦੂਰ ਕਰਤਾ। ਆਪਣੇ ਰਾਜ ਦਾ ਸਹਾਰਾ ਲੈ ਕੇ ਮੇਰੇ ਵਿਰੁੱਧ ਚੱਲ ਰਿਹਾ ਹੈ, ਤੂੰ ਆਪਣੇ ਅਹੁਦੇ ਦਾ ਸਹਾਰਾ ਲੈ ਕੇ ਮੇਰੇ ਵਿਰੁੱਧ ਜੀ ਰਿਹਾ ਹੈ। ਹੈ ਕੋਈ ਸਾਡੇ ਵਿਚਕਾਰ ਆਪਣੇ ਸੋਹਣੇਪਨ ਦਾ? ਕੁਝ ਔਰਤਾਂ ਆਪਣੇ ਸੋਹਣੇਪਨ ਦਾ ਸਹਾਰਾ ਬਣਾ ਲੈਂਦੀਆਂ, ਕੁਝ ਲੜਕੇ ਆਪਣੇ ਸੋਹਣੇਪਨ ਦਾ ਸਹਾਰਾ ਲੈ ਕੇ ਜਾਲ ਬਣਾਉਂਦੇ ਆ, ਆਪਣੀ ਜਾਇਦਾਦ ਦਾ, ਸਿਹਤ ਦਾ ਸਹਾਰਾ ਲੈ ਕੇ ਪਰਮੇਸ਼ਵਰ ਤੋਂ ਦੂਰ ਹੋ ਜਾਂਦੇ ਆ। ਜਦ ਪਰਮੇਸ਼ਵਰ ਨੇ ਮਨਸ਼ੇ ਨੂੰ ਵੇਖਿਆ ਕਿ ਮਨਸ਼ੇ ਦੀ ਸੁੰਦਰਤਾ, ਮਨਸ਼ੇ ਦੇ ਅਧਿਕਾਰ ਨੇ ਉਸ ਨੂੰ ਪਰਮੇਸ਼ਵਰ ਤੋਂ ਦੂਰ ਕਰ ਦਿੱਤਾ, ਜਦੋਂ ਇਸ ਗੱਲ ਨੂੰ ਪਰਮੇਸ਼ਵਰ ਜਾਣਗੇ ਤਾਂ ਪਰਮੇਸ਼ਵਰ ਉਸੇ ਨੂੰ ਹੀ ਉਸ ਦੇ ਜੀਵਨ ਤੋਂ ਦੂਰ ਕਰ ਦਿੰਦੇ ਆ। ਤੂੰ ਆਪਣੇ ਅਹੁਦੇ ਦੇ ਕਾਰਨ ਮੇਰੇ ਤੋਂ ਦੂਰ ਹੋ ਗਿਆ, ਤੂੰ ਆਪਣੇ ਅਧਿਕਾਰ ਦੇ ਕਾਰਨ ਮਨ ਮਰਜ਼ੀ ਦਾ ਵਿਵਹਾਰ ਕਰ ਰਿਹਾ ਹੈ। ਤੇਰਾ ਅਧਿਕਾਰ ਮੈਂ ਖੋਹ ਲਵਾਂਗਾ, ਤੈਨੂੰ ਅਨਾਥ ਕਰ ਦਿਆਂਗਾ, ਤੈਨੂੰ ਇਕੱਲਾ ਕਰ ਦਿਆਂਗਾ, ਵੇਖਦਾ ਤੂੰ ਕੀ ਕਰੇਂਗਾ। ਇੱਕ ਹੀ ਦਿਨ ਦੇ ਵਿੱਚ ਸਭ ਕੁਝ ਬਰਬਾਦ ਹੋ ਗਿਆ ਅਤੇ ਹਾਲਾਤ ਡਾਵਾਂਡੋਲ ਹੋ ਗਏ। ਇੱਕ ਹੀ ਦਿਨ ਦੇ ਵਿੱਚ ਸਭ ਕੁਝ ਬਰਬਾਦ ਹੋ ਗਿਆ। ਮਨਸ਼ੇ ਜੇਲ੍ਹ 'ਚ ਸੁੱਟ ਦਿੱਤਾ ਗਿਆ। ਮੁਸ਼ਕਿਲ, ਖਾਣ ਨੂੰ ਰੋਟੀ ਨਹੀਂ ਸੀ, ਅਤੇ ਨਾ ਹੀ ਸੁੱਖ ਸਹੂਲਤਾਂ ਸੀ, ਸੌਣ ਦੇ ਲਈ ਚੰਗਾ ਬੈੱਡ ਵੀ ਨਹੀਂ ਸੀ ਅਤੇ ਨਾ ਹੀ ਹਵਾ ਸੀ। ਇੱਕ ਪਾਸੇ ਭੁੱਖ, ਇੱਕ ਪਾਸੇ ਅਪਮਾਨ, ਦੂਜੇ ਪਾਸੇ ਇਕੱਲਾਪਨ। ਇੱਕ ਪਾਸੇ ਮੈਂ ਗੁਲਾਮ ਬਣ ਗਿਆ ਹਾਂ, ਮੈਨੂੰ ਛੁਡਾਉਣ ਵਾਲਾ ਕੋਈ ਵੀ ਨਹੀਂ ਆ। ਐਸੇ ਬੁਰੇ ਹਾਲਾਤਾਂ ਵਿੱਚ ਇਹ ਸਾਰੀਆਂ ਗੱਲਾਂ ਜਦ ਉਸ ਨੂੰ ਪਰੇਸ਼ਾਨ ਕਰ ਰਹੀਆਂ ਸੀ, ਉਸ ਨੂੰ ਉਥਲ-ਪੁਥਲ ਕਰ ਰਹੀਆਂ ਸੀ, ਉਹ ਮੁਸ਼ਕਿਲ ਨੂੰ ਸਹਿਨ ਨਾ ਕਰ ਸਕਿਆ। ਭੈਣੋ ਤੇ ਭਰਾਵੋ, ਜੇ ਪਰਮੇਸ਼ਵਰ ਨੂੰ ਛੱਡ ਕੇ ਦੂਰ ਹੋ ਜਾਓਗੇ ਤਾਂ ਕੁਝ ਵੀ ਹਾਸਲ ਨਾ ਕਰੋਗੇ। ਦੁੱਖ ਮਿਲੇਗਾ, ਕਸ਼ਟ ਮਿਲੇਗਾ, ਹੰਝੂ ਬਹਾਓਗੇ। ਉਹ ਦਿਨ ਦੇ ਆਉਣ ਤੋਂ ਪਹਿਲਾਂ ਪਰਮੇਸ਼ਵਰ ਤੁਹਾਨੂੰ ਚੇਤਾਵਨੀ ਦੇ ਰਹੇ ਆ, ਮੈਨੂੰ ਛੱਡ ਕੇ ਕੁਝ ਹਾਸਲ ਨਹੀਂ ਕਰੋਗੇ। ਮੇਰੀ ਆਗਿਆ ਨਾ ਮੰਨ ਕੇ, ਮੇਰਾ ਵਿਰੋਧ ਕਰਕੇ ਤੁਸੀਂ ਕੁਝ ਵੀ ਪਾ ਨਹੀਂ ਸਕਦੇ। ਹੁਣੇ ਤੋਂ ਹੀ ਆਪਣੇ ਪਾਪਮਈ ਕੰਮਾਂ ਤੋਂ, ਆਪਣੇ ਧੋਖੇ ਦੇ ਜੀਵਨ ਤੋਂ ਅਤੇ ਆਪਣੇ ਗੁਨਾਹਗਾਰ ਜੀਵਨ ਤੋਂ। ਤੂੰ ਮੈਨੂੰ ਬਹੁਤ ਸਤਾ ਰਿਹਾ ਹੈ, ਤੰਗ ਕਰ ਰਿਹਾ, ਗੁੱਸਾ ਚੜਾ ਰਿਹਾ ਹੈ। ਜੇ ਮੈਂ ਚੁੱਪ ਹਾਂ ਤਾਂ ਇਹਦਾ ਕਾਰਨ ਇਹ ਹੈ ਕਿ ਜੇ ਮੈਂ ਕ੍ਰੋਧ ਕਰਾਂ ਤਾਂ ਤੂੰ ਨਾਸ਼ ਹੋ ਜਾਏਗਾ। ਤੂੰ ਨਾਸ਼ ਹੋ ਜਾਏ ਮੈਂ ਨਹੀਂ ਚਾਹੁੰਦਾ, ਇਸ ਲਈ ਸਹਿ ਰਿਹਾ ਹਾਂ। ਜੇ ਇਹਦਾ ਸਹਾਰਾ ਲੈ ਕੇ ਪਾਪਮਈ ਕੰਮ ਕਰੋਗੇ ਤਾਂ ਜ਼ਰੂਰ ਮੈਂ ਤੁਹਾਨੂੰ ਸਜ਼ਾ ਦਿਆਂਗਾ, ਤੁਹਾਨੂੰ ਬਰਬਾਦ ਕਰ ਦਿਆਂਗਾ। ਉਹ ਦਿਨ ਆਉਣ ਤੋਂ ਪਹਿਲਾਂ ਹੀ ਆਪਣੇ ਜੀਵਨ ਨੂੰ ਸੁਧਾਰ ਲਵੋ। ਮਨਸ਼ੇ ਜਦ ਮੁਸ਼ਕਲ ਦੇ ਵਿੱਚੋਂ ਨਿਕਲਿਆ ਤਾਂ ਦੂਸਰਾ, ਉਹਦੇ ਹੱਥਾਂ 'ਚ ਸੋਨੇ ਦੇ ਗਹਿਣੇ ਹੋਣਗੇ, ਉਹਦੇ ਗਲ 'ਚ ਸੋਨੇ ਦੇ ਗਹਿਣੇ ਹੋਣਗੇ, ਮੋਤੀਆਂ ਦੇ ਹਾਰ ਹੋਣਗੇ, ਉਹਦੇ ਸਿਰ ਤੇ ਮੁਕਟ ਤੇ ਮੁਕਟ 'ਚ ਸੋਨੇ ਦੇ ਹੀਰੇ ਹੋਣਗੇ, ਉਹਦੀ ਸਾਰੀ ਦੇਹ ਸੋਨੇ ਦੇ ਗਹਿਣਿਆਂ ਨਾਲ ਲੱਦੀ ਹੋਏਗੀ। ਪਰ ਇੱਕ ਵਾਰ ਜਦ ਉਸਨੇ ਆਪਣੇ ਸਰੀਰ ਨੂੰ ਵੇਖਿਆ, ਹੱਥਾਂ 'ਚ ਸੋਨੇ ਦੇ ਗਹਿਣੇ ਨਹੀਂ ਸੀ, ਗਲੇ 'ਚ ਮੋਤੀਆਂ ਦਾ ਹਾਰ ਨਹੀਂ ਸੀ, ਜ਼ੰਜੀਰਾਂ ਸੀ, ਹੱਥ 'ਚ ਜੰਜੀਰਾਂ, ਪੈਰਾਂ 'ਚ ਜੰਜੀਰਾਂ, ਗਲੇ 'ਚ ਜੰਜੀਰਾਂ। ਜਦ ਉਸਨੇ ਆਪਣੇ ਆਪ ਨੂੰ ਵੇਖਿਆ ਅਤੇ ਉਹਨਾਂ ਜੰਜੀਰਾਂ ਨੂੰ ਜਦ ਵੇਖਿਆ, ਕਿੰਨਾ ਰੋਇਆ ਹੋਵੇਗਾ, ਮੇਰੇ ਨਾਲ ਕੀ ਹੋ ਗਿਆ, ਮੇਰੇ ਹਾਲਾਤ ਕੀ ਹੋ ਗਏ ਆ, ਇਹ ਜੰਜੀਰਾਂ ਜੋ ਮੇਰੇ ਸਰੀਰ ਨੂੰ ਅੱਜ ਜ਼ਖਮੀ ਕਰ ਰਹੀਆਂ ਹੈ, ਐਸੀਆਂ ਜੰਜੀਰਾਂ ਦੇ ਨਾਲ ਮੈਂ ਕਿਉਂ ਬੰਨਿਆ ਗਿਆ ਹਾਂ। ਉਹਨਾਂ ਜੰਜੀਰਾਂ ਨੂੰ ਜਦ ਵੇਖਿਆ, ਆਪਣੇ ਹੰਝੂਆਂ ਨੂੰ ਰੋਕ ਨਾ ਸਕਿਆ। ਮੁਸ਼ਕਲ 'ਚ ਅਤੇ ਜ਼ੰਜੀਰਾਂ ਦੇ ਵਿੱਚ ਉਸਨੇ ਕੀ ਕੀਤਾ ਜਾਣਦੇ ਹੋ? ਹੰਝੂ ਬਹਾਏ, ਉਹ ਰੋਇਆ। ਉਸ ਨੂੰ ਕੌਣ ਯਾਦ ਆਇਆ? ਅਹੁਦਾ ਯਾਦ ਨਹੀਂ ਆਇਆ, ਮੰਤਰੀ ਯਾਦ ਨਹੀਂ ਆਏ, ਸਿਪਾਹੀ ਯਾਦ ਨਹੀਂ ਆਏ, ਉਸ ਨੂੰ ਮਿੱਤਰ ਯਾਦ ਨਹੀਂ ਆਏ, ਉਸ ਨੂੰ ਜਾਇਦਾਦ ਯਾਦ ਨਹੀਂ ਆਈ। ਕਾਰਨ ਜਾਣਦੇ ਹੋ? ਉਹਦੀ ਕਮਾਈ, ਧਨ ਦੌਲਤ, ਜਾਂ ਫਿਰ ਉਹਦੇ ਜੋ ਮਿੱਤਰ ਸੀ ਉਹ, ਜਾਂ ਉਹਦੇ ਨਿਯੁਕਤ ਕੀਤੇ ਸੈਨਾਪਤੀ, ਜਾਂ ਉਹਦੇ ਆਲੇ ਦੁਆਲੇ ਦੇ ਮੰਤਰੀ।
ਅੱਜ ਉਹਦੇ ਬੁਰੇ ਹਾਲਾਤਾਂ ਤੋਂ ਬਚਾ ਸਕੇ, ਇਹ ਕਦੇ ਵੀ ਨਹੀਂ ਹੋਇਆ। ਜੋ ਉਸ ਨੂੰ ਨਹੀਂ ਛੁਡਾ ਸਕਦੇ ਸੀ, ਉਹਨਾਂ ਨੂੰ ਉਸ ਦਿਨ ਮਨਸ਼ੇ ਨੇ ਯਾਦ ਨਾ ਕੀਤਾ। ਫਿਰ ਕਿਹਨੂੰ ਯਾਦ ਕੀਤਾ? ਜੋ ਉਹਦੇ ਬੁਰੇ ਹਾਲਾਤਾਂ ਦੇ ਵਿੱਚੋਂ ਉਸ ਨੂੰ ਕੱਢ ਸਕਦੇ ਆ, ਉਸ ਛੁਡਾਉਣ ਵਾਲੇ ਪਰਮੇਸ਼ਵਰ ਨੂੰ ਹੀ ਯਾਦ ਕੀਤਾ। ਮੁਸ਼ਕਿਲ 'ਚ, ਜ਼ੰਜੀਰਾਂ 'ਚ ਜਦ ਉਹ ਰੋ ਰਿਹਾ ਸੀ ਤਾਂ ਪਰਮੇਸ਼ਵਰ ਵੱਲ ਮੁੜਿਆ। ਪਿਤਾ, ਮੈਂ ਕਿੰਨਾ ਮੂਰਖ ਹਾਂ, ਮੈਂ ਬੇਸਹਾਰਾ ਹਾਂ, ਕਿੰਨਾ ਦੁਸ਼ਟ ਹਾਂ। ਤੁਹਾਡੇ ਦਿੱਤੇ ਅਹੁਦੇ ਦਾ ਸਹਾਰਾ ਲੈ ਕੇ, ਆਪਣੇ ਅਹੁਦੇ ਦਾ ਸਹਾਰਾ ਲੈ ਕੇ, ਤੁਹਾਡੀਆਂ ਉਚਾਈਆਂ ਦਾ ਸਹਾਰਾ ਲੈ ਕੇ, ਤੁਹਾਡੀ ਦਿੱਤੀ ਸਿਹਤ ਦਾ ਸਹਾਰਾ ਲੈ ਕੇ, ਤੁਹਾਨੂੰ ਛੱਡ ਕੇ ਅੱਜ ਬੁਰੇ ਹਾਲਾਤਾਂ 'ਚ ਆ ਗਿਆ ਹਾਂ। ਕਿੰਨੀ ਵੱਡੀ ਗਲਤੀ ਕੀਤੀ ਆ, ਮਾਫ ਕਰੋ, ਮਾਫ ਕਰ ਦੋ। ਇਸ ਤਰ੍ਹਾਂ ਰੋਇਆ। ਜੋ ਪਚਵੰਜਾ ਸਾਲਾਂ ਤੱਕ ਪਰਮੇਸ਼ਵਰ ਦੇ ਵਿਰੋਧ 'ਚ ਚੱਲਦਾ ਰਿਹਾ, ਪਚਵੰਜਾ ਸਾਲਾਂ 'ਚ ਜਿਸਨੇ ਇੱਕ ਵੀ ਵਾਰ ਪਰਮੇਸ਼ਵਰ ਨੂੰ ਯਾਦ ਨਹੀਂ ਕੀਤਾ, ਜਿਸਨੇ ਪਚਵੰਜਾ ਸਾਲਾਂ 'ਚ ਇੱਕ ਵੀ ਵਾਰ ਪ੍ਰਾਰਥਨਾ ਨਹੀਂ ਕੀਤੀ, ਮੁਸ਼ਕਲ 'ਚ ਪੈ ਗਿਆ, ਜਦ ਬਿਪਤਾ 'ਚ ਪੈ ਗਿਆ ਤਾਂ ਕਿ ਅੱਜ ਪਰਮੇਸ਼ਵਰ ਨੂੰ ਇਹਦੀ ਪ੍ਰਾਰਥਨਾ ਸੁਣਨੀ ਚਾਹੀਦੀ ਹੈ ਜਾਂ ਫਿਰ ਨਹੀਂ? ਕੀ ਜ਼ਰੂਰੀ ਹੈ ਪਰਮੇਸ਼ਵਰ ਸੁਣੇ? ਹੇ ਮੂਰਖ, ਪਚਵੰਜਾ ਸਾਲਾਂ ਤੋਂ ਅਣਸੁਣੀਆਂ ਕਰਕੇ, ਪਚਵੰਜਾ ਸਾਲਾਂ ਤੱਕ ਮੈਨੂੰ ਦੁੱਖ ਦੇ ਕੇ ਅੱਜ ਮੁਸ਼ਕਿਲ 'ਚ ਪੈ ਗਿਆ ਹੈ, ਬਿਪਤਾ 'ਚ ਪੈ ਗਿਆ ਹੈ, ਇਸ ਲਈ ਅੱਜ ਮੈਨੂੰ ਯਾਦ ਕਰ ਰਿਹਾ ਹੈ। ਹਾਂ, ਇੰਤਜ਼ਾਰ ਕਰ ਪਚਵੰਜਾ ਸਾਲਾਂ ਤੱਕ, ਪਚਵੰਜਾ ਸਾਲਾਂ ਤੱਕ ਇੰਤਜ਼ਾਰ ਕਰ, ਤਾਂ ਤੈਨੂੰ ਪਤਾ ਚੱਲੇਗਾ ਤੇਰੇ ਪਾਪਮਈ ਜੀਵਨ ਦੇ ਕਾਰਨ ਮੈਂ ਕਿੰਨਾ ਦੁੱਖ ਝੱਲਿਆ। ਹੁਣ ਤੂੰ ਪਚਵੰਜਾ ਸਾਲ ਇੰਤਜ਼ਾਰ ਕਰ, ਜੇ ਪਰਮੇਸ਼ਵਰ ਇਹ ਕਵੇ ਤਾਂ। ਮਨਸ਼ੇ ਨੇ ਜੇਲ੍ਹ 'ਚ ਹੀ ਮਰ ਜਾਣਾ ਸੀ ਪਿਆਰਿਓ, ਮਨਸ਼ੇ ਨੇ ਜੇਲ੍ਹ ਦੇ ਵਿੱਚ ਹੀ ਮਰ ਜਾਣਾ ਸੀ। ਪਰਮੇਸ਼ਵਰ ਕਿੰਨਾ ਭਲਾ ਹੈ, ਪਚਵੰਜਾ ਸਾਲਾਂ ਤੋਂ ਉਹਨਾਂ ਨੂੰ ਤੰਗ ਕਰਨ ਤੇ ਵੀ, ਪਚਵੰਜਾ ਸਾਲਾਂ ਤੋਂ ਪਰਮੇਸ਼ਵਰ ਨੂੰ ਦੁੱਖ ਦੇਣ ਤੇ ਵੀ ਪਰਮੇਸ਼ਵਰ ਨੇ ਬਦਲਾ ਨਹੀਂ ਲਿਆ, ਤਾਂ ਪਸ਼ਚਾਤਾਪ ਕਰਨ ਵਾਲਿਆਂ ਨੂੰ ਮਾਫ ਕੀਤਾ, ਤਰਸ ਕੀਤਾ। ਹੰਝੂ ਬਹਾ ਕੇ ਰੋਂਦੇ ਹੋਏ ਜਦ ਪ੍ਰਾਰਥਨਾ ਕੀਤੀ, ਪਰਮੇਸ਼ਵਰ ਨੇ ਤਰਸ ਕੀਤਾ। ਪਚਵੰਜਾ ਸਾਲਾਂ ਤੋਂ ਮਨੁੱਖ ਦੇ ਕੀਤੇ ਗਏ ਗੁਨਾਹਾਂ ਨੂੰ ਪਰਮੇਸ਼ਵਰ ਨੇ ਭੁਲਾਤਾ ਪਿਆਰਿਓ, ਉਹਦੇ ਸਾਰੇ ਦੁਸ਼ਟਮਈ ਕੰਮ ਮਾਫ ਕਰ ਦਿੱਤੇ। ਮਨਸ਼ੇ, ਤੂੰ ਆਪਣੀ ਗਲਤੀ ਜਾਣ ਲਈ, ਪਸ਼ਚਾਤਾਪ ਕੀਤਾ, ਇਸ ਤੋਂ ਜ਼ਿਆਦਾ ਹੋਰ ਨਹੀਂ ਮੈਂ ਚਾਹੁੰਦਾ। ਹਾਂ, ਤੈਨੂੰ ਬਾਹਰ ਲੈ ਜਾਵਾਂਗਾ, ਆ ਖੋਏ ਹੋਏ ਅਧਿਕਾਰ ਨੂੰ ਫਿਰ ਤੋਂ ਵਾਪਸ ਦਿਆਂਗਾ, ਮੈਂ ਤੈਨੂੰ ਅਹੁਦਾ ਦਿਆਂਗਾ, ਮੈਂ ਤੈਨੂੰ ਤੰਦਰੁਸਤੀ ਦਿਆਂਗਾ। ਆ ਕਿਸ ਤਰ੍ਹਾਂ ਪਰਮੇਸ਼ਵਰ ਨੇ ਛੁਡਾਇਆ, ਕਿਵੇਂ?
ਇਹ ਮਨੱਸ਼ੇ ਨੇ ਛੁਟਕਾਰਾ ਪਾਇਆ। ਇੱਥੇ ਇਸ ਤਰ੍ਹਾਂ ਨਹੀਂ ਲਿਖਿਆ ਗਿਆ। ਕੀ ਲਿਖਿਆ ਗਿਆ ਹੈ? ਉਹ ਵਾਪਸ ਯਹੂਦਾ ਦੇਸ਼ 'ਚ ਲਿਆਂਦਾ ਗਿਆ, ਯਹੂਦਾ ਦੇਸ਼ ਦੇ ਰਾਜੇ ਦੇ ਰੂਪ 'ਚ ਚੁਣਿਆ ਗਿਆ। ਮਨੱਸ਼ੇ ਦੇ ਚੰਗੇਪਨ ਨੂੰ ਵੇਖ ਰਹੇ ਹਾਂ। ਜਦੋਂ ਪਰਮੇਸ਼ਵਰ ਨੇ ਉਸ ਨੂੰ ਸਜ਼ਾ ਦਿੱਤੀ, ਜਦੋਂ ਮੁਸ਼ਕਲ ਦੇ ਵਿੱਚੋਂ, ਜੰਜੀਰਾਂ ਵਿੱਚੋਂ, ਹੰਝੂਆਂ ਵਿੱਚੋਂ ਉਸ ਨੂੰ ਲੈ ਕੇ ਗਿਆ, ਮਨੱਸ਼ੇ ਨੇ ਪਸ਼ਚਾਤਾਪ ਕੀਤਾ ਪਿਆਰਿਓ। ਪਰ ਐਸੇ ਮੂਰਖ ਲੋਕ ਵੀ ਹੁੰਦੇ ਆ, ਕਿੰਨੀਆਂ ਵੀ ਮੁਸ਼ਕਿਲਾਂ ਆਵੇ ਉਹ ਬਦਲਦੇ ਨਹੀਂ ਆ, ਕਿੰਨੀਆਂ ਵੀ ਬਿਮਾਰੀਆਂ ਆਵੇ ਉਹ ਬਦਲਦੇ ਨਹੀਂ ਆ, ਕਿੰਨੀਆਂ ਵੀ ਤੰਗੀਆਂ ਆਵੇ ਉਹ ਬਦਲਦੇ ਨਹੀਂ ਆ, ਕਿੰਨੇ ਵੀ ਸ਼ਰਮਿੰਦੇ ਹੋਣ ਉਹ ਬਦਲਦੇ ਨਹੀਂ ਆ, ਕਈ ਲੋਕਾਂ ਤੋਂ ਨਫ਼ਰਤ ਕਰਨ ਤੇ ਵੀ ਉਹ ਬਦਲਦੇ ਨਹੀਂ ਆ। ਹੈ ਕੁਝ ਸਾਡੇ ਵਿਚਕਾਰ ਤੁਹਾਡੇ ਪਾਪਮਈ ਕੰਮਾਂ ਨੂੰ ਵੇਖ ਵੇਖ ਕੇ ਵੇਖ ਵੇਖ ਕੇ ਪਰਮੇਸ਼ਵਰ ਤੰਗ ਆ ਗਏ ਆ। ਤੁਹਾਡੇ ਸਰੀਰ 'ਚ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਦੇ ਕੇ, ਤਰ੍ਹਾਂ ਤਰ੍ਹਾਂ ਦੇ ਦੁੱਖ ਦੇ ਕੇ, ਤਰ੍ਹਾਂ ਤਰ੍ਹਾਂ ਦੇ ਦਰਦ ਦੇ ਕੇ, ਅਤੇ ਤੁਸੀਂ ਸੋ ਨਾ ਪਾਓ, ਬੈਠ ਨਾ ਪਾਓ, ਖੜੇ ਨਾ ਹੋ ਪਾਓ, ਅਤੇ ਜੋ ਖਾ ਰਹੇ ਹੋ ਪਚਦਾ ਨਹੀਂ ਆ। ਇਸ ਤਰ੍ਹਾਂ ਤੁਸੀਂ ਹਰ ਪਾਸਿਓਂ ਦੁੱਖ ਝੱਲਦੇ ਰਹਿੰਦੇ ਹੋ, ਲੇਕਿਨ ਫਿਰ ਵੀ ਸੁਧਰਨ ਦਾ ਨਾਮ ਨਹੀਂ ਲੈਂਦੇ। ਨੌਕਰੀ ਕਰਨ ਦੇ ਲਈ ਪੂਰੇ ਸ਼ਹਿਰ 'ਚ ਘੁੰਮਦੇ ਆ ਅਤੇ ਬਹੁਤ ਹੀ ਯਤਨ ਕਰਦੇ ਆ। ਚੱਪਲਾਂ ਤੁਹਾਡੀਆਂ ਘਸ ਜਾਂਦੀਆਂ ਹੈ ਅਤੇ ਤੁਸੀਂ ਘੁੰਮਦੇ ਰਹਿੰਦੇ ਹੋ। ਪਰਮੇਸ਼ਵਰ ਜੋ ਤੁਹਾਡਾ ਸਹਾਰਾ ਉਹਦੇ ਵੱਲ ਨਹੀਂ ਵੇਖਦੇ। ਜੇ ਯਹੋਵਾ ਨਗਰ ਦੀ ਰਾਖੀ ਨਾ ਕਰੇ ਤਾਂ ਰਖਵਾਲੇ ਦਾ ਜਾਗਣਾ ਵਿਅਰਥ ਹੈ। ਜੇ ਘਰ ਯਹੋਵਾ ਹੀ ਨਾ ਬਣਾਏ ਤਾਂ ਬਣਾਉਣ ਵਾਲੇ ਦੀ ਮਿਹਨਤ ਵਿਅਰਥ ਹੋਵੇਗੀ। ਜੇ ਪਰਮੇਸ਼ਵਰ ਮੈਨੂੰ ਨੌਕਰੀ ਨਾ ਦੇਵੇ ਅਤੇ ਮੈਂ ਨੌਕਰੀ ਦੀ ਕੋਸ਼ਿਸ਼ ਕਰਾਂ, ਮੇਰੀਆਂ ਕੋਸ਼ਿਸ਼ਾਂ ਵਿਅਰਥ ਹੈ। ਪ੍ਰਭੂ ਮੇਰੀਆਂ ਕੋਸ਼ਿਸ਼ਾਂ ਨੂੰ, ਮੇਰੇ ਕੰਮਾਂ ਨੂੰ ਆਸ਼ੀਸ਼ ਦੇਣ ਵਾਲੇ ਤੁਸੀਂ ਹੀ ਹੋ। ਜੇ ਨੌਕਰੀ ਤੁਸੀਂ ਦੋਗੇ ਤਾਂ ਮੈਨੂੰ ਮਿਲੇਗੀ, ਜੇ ਨਾ ਦੋਗੇ ਤਾਂ ਮੈਂ ਬੇਰੋਜ਼ਗਾਰ ਰਵਾਂਗਾ। ਮੇਰਾ ਭਵਿੱਖ, ਮੇਰਾ ਜੀਵਨ ਤੁਹਾਡੇ ਹੱਥ ਵਿੱਚ ਹੀ ਆ। ਪ੍ਰਾਰਥਨਾ ਹੀ ਨਹੀਂ ਕਰਦੇ, ਗੋਡਿਆਂ ਤੇ ਹੀ ਨਹੀਂ ਆਉਂਦੇ। ਤੁਹਾਡੇ ਜੀਵਨ 'ਚ ਅਸਫਲਤਾ ਤੋਂ ਬਾਅਦ ਅਸਫਲਤਾ, ਤੁਸੀਂ ਜੋ ਵੀ ਕਰਦੇ ਹੋ ਬਰਬਾਦ ਹੋ ਜਾਂਦਾ। ਤੁਹਾਡੇ ਕੰਮਾਂ 'ਚ ਸਫਲਤਾ ਨਹੀਂ ਆ, ਤੁਹਾਡੇ ਯਤਨਾਂ ਵਿੱਚ ਸਫਲਤਾ ਨਹੀਂ ਆ, ਜੋ ਤੁਸੀਂ ਲਾਉਂਦੇ ਹੋ ਉਹਦੇ 'ਚ ਸਫਲਤਾ ਨਹੀਂ, ਤੁਹਾਡੇ ਕਾਰੋਬਾਰ 'ਚ ਸਫਲਤਾ ਨਹੀਂ, ਤੁਹਾਡੇ ਜੀਵਨ ਦੇ ਵਿੱਚ ਸਫਲਤਾ ਦਾ ਦੂਰ ਦੂਰ ਤੱਕ ਨਾਮ ਹੀ ਨਹੀਂ ਆ। ਜਿੱਥੇ ਵੇਖੋ ਹਾਰ ਜਾਂਦੇ ਹੋ, ਜਿੱਥੇ ਵੇਖੋ ਸ਼ਰਮਿੰਦੇ ਹੁੰਦੇ ਹੋ, ਫਿਰ ਵੀ ਅਕਲ ਨਹੀਂ ਆਉਂਦੀ। ਮੈਂ ਪਰਮੇਸ਼ਵਰ ਦੇ ਵਿਰੁੱਧ ਚੱਲ ਰਿਹਾ ਹਾਂ, ਉਹਨਾਂ ਦੀ ਇੱਛਾ ਦੇ ਵਿਰੁੱਧ ਚੱਲ ਰਿਹਾ ਹਾਂ, ਉਹਨਾਂ ਦੀ ਮਰਜ਼ੀ ਦੇ ਵਿਰੁੱਧ ਚੱਲ ਰਿਹਾ ਹਾਂ, ਮੈਂ ਉਹਨਾਂ ਦੀ ਮਰਜ਼ੀ ਦੇ ਖਿਲਾਫ ਸਭ ਕੰਮ ਕਰ ਰਿਹਾ ਹਾਂ, ਇਸ ਲਈ ਮੈਂ ਕੁਝ ਵੀ ਹਾਸਲ ਨਾ ਕਰ ਸਕਿਆ।
ਪਰਿਵਾਰ ਨੂੰ ਪਾਲ ਨਹੀਂ ਪਾ ਰਿਹਾ ਹਾਂ, ਬੱਚਿਆਂ ਨੂੰ ਪੜ੍ਹਾ ਲਿਖਾ ਨਹੀਂ ਪਾ ਰਿਹਾ ਹਾਂ ਅਤੇ ਉਹਨਾਂ ਦਾ ਵਿਆਹ ਵੀ ਨਹੀਂ ਕਰਵਾ ਪਾ ਰਿਹਾ ਹਾਂ। ਇੱਕ ਜ਼ਿੰਮੇਦਾਰ ਪਿਤਾ ਦੇ ਰੂਪ 'ਚ, ਜ਼ਿੰਮੇਦਾਰ ਪਤੀ ਦੇ ਰੂਪ 'ਚ ਆਪਣੇ ਕੰਮਾਂ ਨੂੰ ਪੂਰਾ ਨਹੀਂ ਕਰ ਪਾ ਰਿਹਾ ਹਾਂ ਅਤੇ ਅਨਾਥ ਦੇ ਰੂਪ 'ਚ ਰਹਿ ਗਿਆ ਹਾਂ। ਐਸੇ ਬੁਰੇ ਜੀਵਨ ਨੂੰ ਸਿਰਫ ਪਰਮੇਸ਼ਵਰ ਹੀ ਸੁਧਾਰ ਸਕਦੇ ਆ ਅਤੇ ਇਹ ਜਾਣ ਕੇ ਵੀ ਤੁਸੀਂ ਪਰਮੇਸ਼ਵਰ ਦੇ ਕੋਲ ਨਹੀਂ ਆ ਰਹੇ। ਮਨਸ਼ੇ ਤੁਹਾਡੇ ਨਾਲੋਂ ਚੰਗਾ ਹੈ। ਪਚਵੰਜਾ ਸਾਲ ਆਪਣੀਆਂ ਮਨਮਰਜ਼ੀਆਂ ਕਰਨ ਤੋਂ ਬਾਅਦ ਜਦੋਂ ਮੁਸ਼ਕਲਾਂ ਵਿੱਚੋਂ, ਜੰਜੀਰਾਂ ਚੋਂ, ਹੰਝੂਆਂ ਦੇ ਵਿੱਚੋਂ ਹੋ ਕੇ ਨਿਕਲਿਆ, ਪਰਮੇਸ਼ਵਰ ਨੂੰ ਯਾਦ ਕੀਤਾ, ਉਹਦੇ ਚਰਨਾਂ 'ਚ ਡਿੱਗ ਪਿਆ, ਪ੍ਰਾਰਥਨਾ ਕੀਤੀ, ਗਿੜਗਿੜਾ ਕੇ ਹੰਝੂ ਬਹਾਏ, ਪ੍ਰਭੂ ਨੇ ਸੁਣੀ। ਆਪਣੀ ਹਾਰ ਤੋਂ, ਆਪਣੀ ਭੁੱਖ ਤੇ ਪਿਆਸ ਤੋਂ, ਉਸ ਅੰਧਕਾਰ ਤੋਂ, ਉਸ ਦੁੱਖ ਤੋਂ, ਉਸ ਦੁੱਖ ਭਰੇ ਜੀਵਨ ਤੋਂ ਪਰਮੇਸ਼ਵਰ ਨੇ ਕੀ ਕੀਤਾ? ਫਿਰ ਤੋਂ ਉਸ ਨੂੰ ਵਾਪਸ ਕੀਤਾ। ਮਨਸ਼ੇ ਬੈਟਰ ਹੈ ਨਹੀਂ ਕਵਾਂਗੇ ਕਿ ਉਹ ਤੁਹਾਡੇ ਨਾਲੋਂ ਬੈਟਰ ਨਹੀਂ ਆ? ਕਿੰਨਾ ਸਮੇਂ ਹੋ ਗਿਆ ਤੁਸੀਂ ਰੋ ਰੋ ਕੇ ਪ੍ਰਾਰਥਨਾ ਕੀਤੇ ਨੂੰ? ਕਿੰਨਾ ਸਮਾਂ ਹੋ ਗਿਆ? ਤੁਹਾਡੇ ਜੀਵਨ 'ਚ ਸੁੱਖ ਨਹੀਂ ਆ, ਸ਼ਾਂਤੀ ਨਹੀਂ ਆ ਅਤੇ ਨਾ ਹੀ ਖੁਸ਼ਹਾਲੀ ਹੈ। ਐਸਾ ਜੀਵਨ ਜੀਣ ਵਾਲੇ ਤੁਹਾਨੂੰ ਸੁੱਖ, ਸ਼ਾਂਤੀ, ਖੁਸ਼ਹਾਲੀ ਅਤੇ ਆਨੰਦ ਅਤੇ ਸਾਰੀਆਂ ਆਸ਼ੀਸ਼ਾਂ ਦੇਣ ਵਾਲੇ ਪਰਮੇਸ਼ਵਰ ਦੀ ਹਜ਼ੂਰੀ 'ਚ ਹੀ ਗੋਡੇ ਟੇਕੇ ਨੂੰ ਕਿੰਨਾ ਸਮਾਂ ਹੋ ਗਿਆ? ਪ੍ਰਾਰਥਨਾ ਕੀਤੇ ਨੂੰ ਕਿੰਨਾ ਸਮਾਂ ਹੋ ਗਿਆ? ਤੁਹਾਡੇ ਨਾਲੋਂ ਮਨਸ਼ੇ ਬੈਟਰ ਹੈ ਨਾ? ਤੁਹਾਡੀ ਤਰ੍ਹਾਂ ਮਨਸ਼ੇ ਹਰ ਇਤਵਾਰ ਨੂੰ ਚਰਚ ਨਹੀਂ ਗਿਆ। ਤੁਹਾਡੀ ਤਰ੍ਹਾਂ ਹਰ ਇਤਵਾਰ ਨੂੰ ਪਰਮੇਸ਼ਵਰ ਦੇ ਵਚਨ ਨੂੰ ਨਹੀਂ ਸੁਣਿਆ। ਐਸਾ ਵਿਅਕਤੀ ਮੁਸ਼ਕਿਲ ਆਉਣ ਤੇ ਪ੍ਰਾਰਥਨਾ ਕਰਕੇ ਪਰਮੇਸ਼ਵਰ ਦੇ ਦਰਸ਼ਨ ਨੂੰ ਪਾ ਸਕਿਆ, ਪਰਮੇਸ਼ਵਰ ਦੀ ਬਾਣੀ ਨੂੰ ਸੁਣ ਸਕਿਆ, ਪਰਮੇਸ਼ਵਰ ਦੀ ਮਾਫੀ ਨੂੰ ਪਾ ਸਕਿਆ। ਇੰਨਾ ਹੀ ਨਹੀਂ, ਉਸਨੇ ਜੋ ਕੁਝ ਵੀ ਗਵਾਇਆ ਉਹ ਵਾਪਸ ਪਾ ਸਕਿਆ ਹੈ। ਤੁਸੀਂ ਤਾਂ ਅੱਜ ਵੀ ਬਦਲਦੇ ਨਹੀਂ ਹੋ। ਤੁਸੀਂ ਅੱਜ ਤੱਕ ਵੀ ਕਿਤੇ ਕੋਈ ਪਸ਼ਚਾਤਾਪ ਨਹੀਂ ਕੀਤਾ। ਅੱਜ ਵੀ ਤੁਹਾਡੇ ਜੀਵਨ 'ਚ ਜੋ ਦੁੱਖ, ਪਰੇਸ਼ਾਨੀਆਂ, ਨਸ਼ਟ ਹੈ, ਉਹਨਾਂ ਦੇ ਕਾਰਨ ਵੀ ਤੁਸੀਂ ਗੋਡਿਆਂ ਤੇ ਆ ਕੇ ਰੋਏ ਹੋ। ਐਸਾ ਕੋਈ ਸਮਾਂ ਨਹੀਂ ਆਇਆ। ਮਨਸ਼ੇ ਵਰਗੇ ਨੂੰ ਹੀ ਪਰਮੇਸ਼ਵਰ ਨੇ ਮਾਫ ਕੀਤਾ, ਮਨਸ਼ੇ ਵਰਗੇ ਤੇ ਹੀ ਪਰਮੇਸ਼ਵਰ ਨੇ ਤਰਸ ਕੀਤਾ, ਗਵਾਇਆ ਸਭ ਵਾਪਸ ਦੇ ਕੇ ਅੱਜ ਮਨਸ਼ੇ ਤਰ੍ਹਾਂ ਉਸ ਨੂੰ ਇੱਕ ਨਮੂਨੇ ਦੇ ਵਿਅਕਤੀ ਦੇ ਤੌਰ ਤੇ ਵੇਖ ਰਹੇ ਹਾਂ। ਤੁਸੀਂ ਵੀ ਐਸੇ ਵਿਅਕਤੀ ਬਣਨਾ ਹੈ। ਪਰਮੇਸ਼ਵਰ ਚਾਹ ਰਿਹਾ ਤੁਸੀਂ ਕਿੰਨੇ ਵੀ ਪਾਪੀ ਹੋ, ਕਿੰਨੀ ਵੱਡੀ ਪਾਪਣ ਔਰਤ ਹੋ, ਚਾਹੇ ਮਨ ਮਰਜ਼ੀਆਂ ਵੀ ਕਰ ਰਹੇ ਹੋ, ਤੁਸੀਂ ਕਿੰਨੇ ਵੀ ਦੁਸ਼ਟ ਕੰਮਾਂ ਨੂੰ ਕਿਉਂ ਨਾ ਕੀਤਾ ਹੋਵੇ, ਕਿੰਨੇ ਪਾਪ ਕਿਉਂ ਨਾ ਕੀਤੇ ਹੋ, ਮੇਰਾ ਪ੍ਰਭੂ ਤੁਹਾਨੂੰ ਮਾਫ ਕਰਨਾ ਚਾਹੁੰਦਾ ਹੈ, ਤੁਹਾਨੂੰ ਕੀਮਤੀ ਜੀਵਨ ਦੇਣਾ ਚਾਹੁੰਦਾ ਹੈ, ਤੁਹਾਨੂੰ ਸੁਰੱਖਿਆ ਵਾਲੀ ਜਗ੍ਹਾ ਤੇ ਖੜੇ ਕਰਨਾ ਚਾਹੁੰਦਾ ਹੈ। ਪਰਮੇਸ਼ਵਰ ਤੁਹਾਨੂੰ ਬਹੁਤਿਆਂ ਲਈ ਇਸਤੇਮਾਲ ਕਰਨਾ ਚਾਹੁੰਦੇ ਆ। ਪਤਾ ਨਹੀਂ ਕਿਉਂ ਤੁਸੀਂ ਪ੍ਰਾਰਥਨਾ ਨਹੀਂ ਕਰਦੇ ਅਤੇ ਨਾ ਹੀ ਤੁਸੀਂ ਪਸ਼ਚਾਤਾਪ ਵੀ ਕਰਦੇ ਹੋ। ਪਤਾ ਨਹੀਂ ਕਿਉਂ।
ਮੁਸ਼ਕਲਾਂ ਦੇ ਵਿੱਚੋਂ ਜੰਜੀਰਾਂ 'ਚ ਜਕੜੇ ਹੋਏ ਹੋ, ਹੰਝੂ ਬਹਾ ਰਹੇ ਹੋ, ਦੁੱਖ ਨਾਲ ਰੋ ਰਹੇ ਹੋ, ਲੇਕਿਨ ਪਰਮੇਸ਼ਵਰ ਦੇ ਕੋਲ ਆ ਕੇ, ਪ੍ਰਭੂ ਇਸ ਤਰ੍ਹਾਂ ਕਦੋਂ ਤੱਕ ਮੈਂ ਸਹਿਨ ਨਹੀਂ ਕਰ ਸਕਦਾ, ਇਸ ਤਰ੍ਹਾਂ ਕਦੋਂ ਤੱਕ ਰਵਾਂਗਾ, ਮੇਰੇ ਜੀਣ ਦੀ ਆਸ ਜਾ ਚੁੱਕੀ ਆ, ਮਰਨਾ ਹੀ ਮੇਰੇ ਲਈ ਠੀਕ ਆ, ਐਸੇ ਵਿਚਾਰ ਆ ਰਹੇ ਆ। ਅੱਜ ਮੈਂ ਸੱਚਾਈ ਜਾਣ ਗਿਆ ਹਾਂ, ਤੇਰੇ ਇਲਾਵਾ ਮੇਰੀ ਭਲਾਈ ਕਰਨ ਵਾਲਾ, ਤੇਰੇ ਇਲਾਵਾ ਮੈਨੂੰ ਸ਼ਾਂਤੀ ਦੇਣ ਵਾਲਾ, ਤੇਰੇ ਇਲਾਵਾ ਮੈਨੂੰ ਸਮਝਣ ਵਾਲਾ, ਤੇਰੇ ਇਲਾਵਾ ਮੈਨੂੰ ਅਧਿਕਾਰ ਤੇ ਲੈ ਕੇ ਜਾਣ ਵਾਲਾ, ਅਹੁਦੇ ਤੇ ਲੈ ਕੇ ਜਾਣ ਵਾਲਾ, ਆਸ਼ੀਸ਼ ਦੇ ਪਾਉਣ ਵਾਲਾ ਕੋਈ ਨਹੀਂ ਹੈ ਪ੍ਰਭੂ, ਇਸ ਲਈ ਮੰਗ ਰਿਹਾ ਹਾਂ। ਆਓ ਮਿਲ ਕੇ ਪ੍ਰਾਰਥਨਾ ਕਰੀਏ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਬਹੁਤ ਹੀ ਸਿੱਧੇ ਅਤੇ ਸਪਸ਼ਟ ਸਾਮਰਥੀ ਵਚਨਾਂ ਦੁਆਰਾ ਹਰ ਇੱਕ ਨਾਲ ਤੁਸੀਂ ਗੱਲ ਕੀਤੀ, ਧੰਨਵਾਦ। ਮਨਸ਼ੇ ਜੋ ਪਚਵੰਜਾ ਸਾਲ ਤੱਕ ਮਰਜ਼ੀਆਂ ਕਰਦਾ ਰਿਹਾ ਅਤੇ ਉਹਦੇ ਨੱਕ 'ਚ ਨਕੇਲ ਪਾ ਕੇ ਅਤੇ ਹੱਥਾਂ 'ਚ ਜੰਜੀਰਾਂ ਪਾ ਕੇ ਸਿਆਸਨ ਤੋਂ ਥੱਲੇ ਘੜੀਸ ਲਿਆ, ਜੇਲ੍ਹ 'ਚ ਸੁੱਟ ਦਿੱਤਾ, ਮੁਸ਼ਕਿਲ 'ਚ ਅਤੇ ਜੰਜੀਰਾਂ ਦੇ ਵਿੱਚ ਅਤੇ ਹੰਝੂਆਂ 'ਚ। ਜਦ ਮਨਸ਼ੇ ਨੇ ਪਸ਼ਚਾਤਾਪ ਕੀਤਾ, ਪਿਤਾ ਤੁਸੀਂ ਕਿੰਨੇ ਭਲੇ ਹੋ, ਜਿਨੇ ਤੁਹਾਨੂੰ ਪਚਵੰਜਾ ਸਾਲਾਂ ਤੱਕ ਦੁੱਖ ਦਿੱਤਾ ਅਤੇ ਤੁਸੀਂ ਉਸ ਨੂੰ ਮਿੰਟਾਂ 'ਚ ਮਾਫ ਕਰਤਾ, ਉਹਦਾ ਸਾਰਾ ਅਧਿਕਾਰ ਵਾਪਸ ਕਰਵਾ ਦਿੱਤਾ। ਪਿਤਾ ਅਸੀਂ ਤੁਹਾਨੂੰ ਬੜੇ ਲੰਬੇ ਸਮੇਂ ਤੋਂ ਸਤਾਇਆ ਅਤੇ ਤੁਹਾਨੂੰ ਦੁੱਖ ਦਿੱਤਾ ਹੈ। ਪਿਤਾ ਅਸੀਂ ਜੇ ਇਸ ਤਰ੍ਹਾਂ ਕੀਤਾ ਹੈ, ਸਾਨੂੰ ਮਾਫ ਕਰ ਦਿਓ। ਪਿਤਾ ਤੁਸੀਂ ਮਾਫ ਕਰਨ ਵਾਲੇ ਪਰਮੇਸ਼ਵਰ ਹੋ। ਨਵਾਂ ਜੀਵਨ ਦੇ ਕੇ ਨਵੇਂ ਵਿਅਕਤੀ ਦੇ ਰੂਪ 'ਚ ਸਾਨੂੰ ਬਦਲ ਦਿਓ। ਤੁਹਾਡੇ ਗਵਾਹ ਹੋ ਕੇ ਜੀ ਸਕੀਏ, ਐਸੀ ਕਿਰਪਾ ਕਰੋ ਅਤੇ ਸਾਡੇ ਤੇ ਆਪਣਾ ਅਨੁਗ੍ਰਹਿ ਕਰ ਦਿਓ। ਪ੍ਰਭੂ ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ। ਪ੍ਰਭੂ ਦੇ ਵਿੱਚ ਮੇਰੇ ਪਿਆਰੇ ਲੋਕੋ, ਪ੍ਰਭੂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਿਆਰ ਭਰਿਆ ਸ਼ਾਲੋਮ। calvary ਆਵਾਜ਼ ਇਸ ਟੀਵੀ ਪ੍ਰੋਗਰਾਮ ਦੇ ਦੁਆਰਾ ਹਰ ਦਿਨ ਵਚਨ ਸੁਣਦੇ ਹੋਏ ਆਤਮਿਕ ਜੀਵਨ 'ਚ ਬਲਵੰਤ ਹੋਣ ਲਈ ਤੁਹਾਡਾ ਧੰਨਵਾਦ। ਇਹਨਾਂ ਅਦਭੁਤ ਵਚਨਾਂ ਦੇ ਦੁਆਰਾ ਬਹੁਤ ਸਾਰੇ ਵਿਗੜੇ ਹੋਏ ਲੋਕ ਪਵਿੱਤਰ ਜੀਵਨ ਜੀ ਰਹੇ ਹਨ। ਨਾਸ਼ ਹੋਣ ਵਾਲੇ ਬਹੁਤ ਸਾਰੇ ਪਰਿਵਾਰ ਜੁੜਦੇ ਜਾ ਰਹੇ ਹਨ। ਜ਼ਿੰਮੇਵਾਰੀ ਤੋਂ ਬਿਨਾਂ ਘੁੰਮਣ ਵਾਲੇ ਪਿੱਅਕੜ ਲੋਕ ਬਦਲ ਰਹੇ ਹਨ। ਇਸ ਤਰ੍ਹਾਂ ਬਹੁਤਿਆਂ ਦੇ ਜੀਵਨ ਨੂੰ ਠੀਕ ਕਰਨ ਵਾਲੇ, ਪਰਿਵਾਰਾਂ ਨੂੰ ਬਣਾਉਣ ਵਾਲੇ ਪਰਮੇਸ਼ਵਰ ਦੇ ਵਚਨ ਨੂੰ ਲੱਖਾਂ ਲੋਕਾਂ ਤੱਕ ਪਹੁੰਚਾਉਣ ਦੀ ਪ੍ਰਕਿਰਿਆ ਦੇ ਵਿੱਚ ਤੁਹਾਡੀ ਮਦਦ ਨੂੰ ਚਾਹੁੰਦਾ ਹਾਂ। ਅੱਜ ਇਹਨਾਂ ਪ੍ਰੋਗਰਾਮਾਂ ਨੂੰ ਦੇਖ ਕੇ ਆਪਣੇ ਆਤਮਿਕ ਜੀਵਨ ਨੂੰ ਵਧਾ ਰਹੇ ਹੋ। ਇਸ ਦੇ ਪਿੱਛੇ ਕਿਸੇ ਨਾ ਕਿਸੇ ਦਾ ਤਿਆਗ ਅਤੇ ਬਲੀਦਾਨ ਹੈ। ਇਹ ਜੋ ਪ੍ਰੋਗਰਾਮ ਹੈ ਟੀਵੀ ਦੇ ਉੱਤੇ ਮੁਫਤ ਇਹ ਪ੍ਰਸਾਰਿਤ ਨਹੀਂ ਕੀਤੇ ਜਾ ਸਕਦੇ।
ਇਹਦੀ ਕੀਮਤ ਚੁਕਾਏ ਬਿਨਾਂ ਇਸ ਟੀਵੀ ਪ੍ਰੋਗਰਾਮਾਂ ਨੂੰ ਕਰਨਾ ਬਹੁਤ ਹੀ ਮੁਸ਼ਕਿਲ ਹੈ। ਜੋ ਪ੍ਰਭੂ ਦੇ ਨਾਮ 'ਚ ਪ੍ਰਾਰਥਨਾ ਕਰਦਾ ਹੈ, ਉਹ ਮੁਕਤੀ ਪਾਉਂਦਾ ਹੈ। ਇਸ ਤਰ੍ਹਾਂ ਅਗਰ ਹਰ ਇੱਕ ਨੇ ਬਚਣਾ ਹੈ ਤਾਂ ਉਹਨਾਂ ਨੇ ਦੁਆ ਕਰਨੀ ਹੈ। ਅਗਰ ਪ੍ਰਾਰਥਨਾ ਕਰਨੀ ਹੈ ਤਾਂ ਵਿਸ਼ਵਾਸ ਕਰਨਾ ਹੈ। ਅਗਰ ਵਿਸ਼ਵਾਸ ਕਰਨਾ ਹੈ ਤਾਂ ਸੁਣਨਾ ਹੈ। ਸੁਣਨਾ ਹੈ ਤਾਂ ਪ੍ਰਚਾਰ ਕਰਨਾ ਹੈ। ਪ੍ਰਚਾਰ ਕਰਨਾ ਹੈ ਤਾਂ ਕੋਈ ਨਾ ਕੋਈ ਇਸ ਨੂੰ ਚਲਾਉਣ ਵਾਲਾ ਚਾਹੀਦਾ। ਇਹ ਤਾਂ ਰੋਮੀਆਂ ਨੂੰ ਲਿਖੀ ਗਈ ਪੱਤਰੀ ਦੇ ਵਿੱਚ ਦਸ ਅਧਿਆਏ ਦੇ ਗਿਆਰਾਂ, ਤੇਰਾਂ, ਚੌਦਾਂ, ਪੰਦਰਾਂ ਵਚਨ ਦੱਸਦੇ ਹਨ। ਅਗਰ ਇੱਕ ਸੇਵਕ ਨੇ ਇਹਨਾਂ ਵਚਨ ਦਾ ਪ੍ਰਚਾਰ ਕਰਨਾ ਹੈ ਤਾਂ ਤੁਹਾਡੇ ਵਰਗੇ ਲੋਕ ਪ੍ਰੇਮ ਨਾਲ, ਖੁਸ਼ੀ ਨਾਲ ਇਸ ਸੇਵਕਾਈ ਨੂੰ ਅੱਗੇ ਲੈ ਕੇ ਜਾਣਾ ਹੈ। ਇਸ ਸੇਵਕਾਈ ਦੇ ਦੁਆਰਾ, ਇਹਨਾਂ ਵਚਨਾਂ ਦੇ ਦੁਆਰਾ ਮਜ਼ਬੂਤ ਹੋਣ ਵਾਲੇ, ਸ਼ਾਂਤੀ ਪਾਉਣ ਵਾਲੇ ਤੁਸੀਂ ਅੱਗੇ ਆ ਕੇ ਘੱਟੋ ਘੱਟ ਇੱਕ ਪ੍ਰੋਗਰਾਮ ਦੀ ਮਦਦ ਕਰਨ ਦੇ ਨਾਲ ਲੱਖਾਂ ਲੋਕਾਂ ਤੱਕ ਇਸ ਸਾਮਰਥੀ ਵਚਨ ਨੂੰ ਤੁਸੀਂ ਲੋਕਾਂ ਤੱਕ ਪਹੁੰਚਾ ਸਕਦੇ ਹਾਂ। ਆਓ ਜੀਵਨ ਨੂੰ ਬਦਲਣ ਵਾਲੇ ਇਹ ਸੰਦੇਸ਼ ਬਹੁਤ ਸਾਰੇ ਲੋਕ ਸੁਣ ਸਕੇ, ਵਿਸ਼ਵਾਸ ਕਰ ਸਕੇ, ਉਹਨਾਂ ਦੇ ਜੀਵਨ ਸੁਧਰ ਸਕੇ। ਤੁਹਾਡੇ ਵੱਲੋਂ ਮਦਦ ਕਰੋ ਇਹ ਚਾਹੁੰਦੇ ਹੋਏ, ਇਸ ਸੇਵਕਾਈ ਨਾਲ ਪ੍ਰੇਮ ਕਰਕੇ ਪ੍ਰੋਤਸਾਹਿਤ ਕਰਨ ਵਾਲੇ ਤੁਸੀਂ ਸਭ ਨੂੰ ਮੇਰਾ ਪੂਰੇ ਦਿਲ ਤੋਂ ਧੰਨਵਾਦ।
My heart I give to you, Lord. You're much more than anything in this world.
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।